ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸੀਨੀਅਰ ਸਿਟੀਜ਼ਨ ਵੱਲੋਂ ਐਲਡਰ ਡੇ ਮਨਾਇਆ ਗਿਆ, ਜਿਸ ਵਿੱਚ ਬਜ਼ੁਰਗਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਜ ਸਤੀ ਮੰਦਰ ਧਰਮਸ਼ਾਲਾ ਵਿਖੇ ਸੀਨੀਅਰ ਸਿਟੀਜ਼ਨ ਵੱਲੋਂ ਸੰਸਥਾ ਪ੍ਰਧਾਨ ਆਸਾਨੰਦ ਤੁਲਾਨੀ, ਸੈਕਟਰੀ ਸੁਰਿੰਦਰ ਅਗਰਵਾਲ, ਕੈਸ਼ੀਅਰ ਨਛੱਤਰ ਸਿੰਘ, ਸੋਮ ਪ੍ਰਕਾਸ਼, ਸੁਭਾਸ਼ ਪੰਦਰਤ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਵਿੱਚ ਮੁੱਖ ਤੌਰ ਤੇ ਹੋਮੋਪੈਥਿਕ ਦੇ ਡਾਕਟਰ ਨਿਰਮਲ ਸਿੰਘ, ਇੰਦਰਪਾਲ ਸੰਧੂ ਵੱਲੋਂ ਸ਼ਿਰਕਤ ਕਰਦੇ ਕਿਹਾ ਕਿ ਆਪਣੇ ਬਜ਼ੁਰਗਾਂ ਦੀ ਇੱਜ਼ਤ ਮਾਨ ਕਰਨਾ ਹੀ ਬੱਚਿਆਂ ਲਈ ਸਭ ਤੋਂ ਵੱਡੀ ਸੇਵਾ ਹੈ। ਜਿਸ ਘਰ ਵਿੱਚ ਬਜ਼ੁਰਗਾਂ ਦੀ ਸੇਵਾ ਹੁੰਦੀ ਹੈ, ਉਹ ਘਰ ਹਮੇਸ਼ਾ ਖੁਸ਼ੀਆਂ ਦਾ ਮਾਣ ਮੰਨਦਾ ਹੈ। ਇਸ ਮੌਕੇ ਸ਼ਿਆਮ ਬਿਹਾਰੀ ਜਿੰਦਲ, ਪਵਨ ਸ਼ਾਸਤਰੀ, ਸੀਤਾਰਾਮ ਗੁਪਤਾ, ਕਰਨਲ ਭੁਪਿੰਦਰ, ਨਰਾਇਣ ਦਾਸ, ਗੁਰਮੇਲ ਸਿੰਘ, ਸੁਰਿੰਦਰ ਰਾਣੀ, ਗੁਰਚਰਨ ਕੌਰ ਹਾਜ਼ਰ ਸਨ।
ਮਾਤਾ ਸਥਾਨ ਜੀ ਤੇ ਪਵਿੱਤਰ ਥਾਂ ਤੇ ਆਪਦਾ ਸੀਨੀਅਰ ਸਿਟੀਜ਼ਨ ਦਾ ਜੋ ਹਰ ਸਾਲ ਪ੍ਰੋਗਰਾਮ ਕਰਦੇ ਹਾਂ, ਇਸ ਸਾਲ ਵੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਮੈਂ ਇਹੀ ਕਾਮਨਾ ਕਰਦਾ ਕਿ ਜੋ ਸਾਡੇ ਬਜ਼ੁਰਗ ਸਾਹਿਬਾਨ ਨੇ, ਭੈਣਾਂ ਨੇ ਜਾਂ ਭਰਾ ਨੇ, ਇਹ ਤੰਦਰੁਸਤ ਰਹਿਣ ਤੇ ਅਗਲੇ ਸਾਲ ਫੇਰ ਇੱਥੇ ਪ੍ਰੋਗਰਾਮ ਤੇ ਆਉਣ। ਸਾਡੀ ਤਾਂ ਇਹੀ ਤਮੰਨਾ ਹੈ। ਬਾਕੀ ਜੋ ਸਾਡੇ ਸੰਸਥ ਮੈਂਬਰ ਨੇ, ਜੋ ਸਾਰੇ ਕੰਮ ਕਾਰ ਕਰ ਰਹੇ ਨੇ, ਤੁਸੀਂ ਦੇਖ ਹੀ ਰਹੇ ਹੋ ਕਿ ਇਹ ਇਕਜੁੱਟ ਹੋ ਕੇ, ਕੋਈ ਮੋਨੋਪੋਲੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪਾਰਟੀ ਬਾਜੀ ਨਹੀਂ, ਉਹਦੇ ਨਾਲ ਹੀ ਸਾਰੇ ਇਕਜੁੱਟ ਹੋ ਕੇ ਕੰਮ ਕਰ ਰਹੇ ਹਾਂ। ਧੰਨਵਾਦ, ਮਿਹਰਬਾਨੀ।
ਬਹੁਤ ਹੀ ਭਾਗਾਂ ਵਾਲਾ ਹੈ। ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀਆਂ ਦਾ ਵੀ ਦਿਨ ਹੈ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਵੀ ਹੈ ਤੇ ਅੱਜ ਅਸੀਂ ਸਿਟੀਜ਼ਨ ਸੀਨੀਅਰ ਸਿਟੀਜ਼ਨ ਡੇ ਵੀ ਮਨਾ ਰਹੇ ਹਾਂ। ਬੜੇ ਹੀ ਉਤਸ਼ਾਹ ਨਾਲ, ਬੜੇ ਮਿਹਨਤ ਨਾਲ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਰਿਆਂ ਨੂੰ ਪੂਰਾ ਸਤਿਕਾਰ ਮਿਲੇ, ਮਾਣ ਮਿਲੇ ਅਤੇ ਸਾਰਿਆਂ ਨੂੰ ਖੁਸ਼ੀ ਮਿਲੇ ਤੇ ਸਾਡਾ ਕੀਤਾ ਜਿਹੜਾ ਮਿਹਨਤ ਹੈ ਉਹ ਸਫਲ ਹੋਵੇ। ਸਾਡੀ ਸਾਰੇ ਹੀ ਗਰੁੱਪ ਨੇ, ਸਾਰੇ ਹੀ ਰਲ ਕੇ ਔਰ ਆਮ ਸਾਡੇ ਵਰਕਰ ਜਿੰਨੇ ਨੇ, ਸਾਰਿਆਂ ਨੇ ਬੜੀ ਹਿੰਮਤ ਕਰਕੇ ਹਾਜ਼ਰੀਆਂ ਭਰ ਕੇ ਇੱਥੇ ਰੌਣਕ ਵੀ ਵਧਾਈ ਹੈ, ਸਾਨੂੰ ਖੁਸ਼ੀਆਂ ਵੀ ਬਖਸ਼ੀਆਂ ਨੇ। ਅਸੀਂ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਵੀ ਕਰਦੇ ਹਾਂ ਤੇ ਜਿਹੜੀ ਸਾਡੀ ਪ੍ਰੈਜ਼ਾਈਡਿੰਗ ਸਾਰੇ ਸਨਮਾਨਯੋਗ ਆਏ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦਾ ਐਲਡਰ ਡੇ ਮਨਾਇਆ। ਸਾਡੇ ਮੁੱਖ ਮਹਿਮਾਨ ਆਏ, ਬਹੁਤ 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 ਧੰਨਵਾਦ ਇਹਨਾਂ ਦਾ ਜੀ। ਬਹੁਤ ਮੈਂ ਬਹੁਤਾ ਟਾਈਮ ਨਹੀਂ ਲੈਣਾ ਚਾਹੁੰਦਾ। ਬਹੁਤ ਵਧੀਆ ਜੀ, ਸਭ ਦੀ ਸ਼ੁਭ ਕਾਮਨਾਵਾਂ ਤੇ ਸਾਡੇ ਸੀਨੀਅਰ ਸਿਟੀਜ਼ਨ ਦੀ ਉਮਰ ਲੰਬੀ ਹੋਵੇ, ਠੀਕ ਠਾਕ ਰਹਿਣ। ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
ਅੱਜ ਦਾ ਪ੍ਰੋਗਰਾਮ ਸਾਡੇ ਸਾਰੇ ਸਾਥੀਆਂ ਨੇ ਕਿਹਾ ਵੀ ਐਲਡਰ ਡੇ ਮਨਾਉਣਾ ਹੈ, ਕਿਉਂ ਮੇਰੀ ਤਬੀਅਤ ਖਰਾਬ ਸੀ ਤੇ ਮਨਾ ਨਹੀਂ ਸਕੇ ਤੇ ਹੁਣ ਆਪਣੀ ਤਬੀਅਤ ਠੀਕ ਹੋ ਗਈ ਹੈ। ਪਰ ਬਾਕੀ ਹੁਣ ਜਿਹੜਾ ਤੁਸੀਂ ਕਹਿੰਦੇ ਹੋ, ਇਹ ਮੈਂ ਕੀ ਪੁੱਛਣਾ ਚਾਹੁੰਦੇ ਹੋ ਦੱਸੋ, ਮੈਂ ਉਹਦੀ ਡਿਟੇਲ ਦੇ ਦਿੰਦਾ।
ਕੀ ਕੀ ਵਧਾਈ ਦਿੰਦੇ ਹੋ ਆਪਣੇ ਪੈਨਸ਼ਨ ਯੋਗਾਂ ਨੂੰ, ਕੀ ਵਧਾਈ ਦੇ ਰਹੇ ਹੋ ਅੱਜ?
ਹੈ ਹੈ ਜੀ, ਅੱਜ ਵਧਾਈ ਇਹ ਦੇ ਰਹੇ ਹਾਂ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਆ, ਦੇਖੋ ਆਹ ਖੜ੍ਹੇ ਨੇ, ਇਹ ਵੀ ਸਾਡੇ ਮੈਂਬਰ ਨੇ, ਕਿ ਮੈਂ ਮੇਰੀ ਇੱਕ ਕਿਸਮ ਦੀ ਜ਼ਿੰਦਗੀ ਵਾਪਸ ਆਈ ਆਇਆ। ਇਹ ਮੇਰੇ ਇਹਨਾਂ ਦਾ ਸਾਰਿਆਂ ਦਾ ਉਹ ਹੈ। ਕੁਝ ਸਾਥੀ ਹੁੰਦੇ ਨੇ ਵਿੱਚ ਇਹੋ ਜਿਹੇ ਹੈ ਜੀ, ਪਤਾ ਨਹੀਂ, ਕਿਉਂਕਿ ਕੋਈ ਸੰਸਥਾ ਜੋ ਵੱਧ ਜਾਏ ਨਾ, ਤਰੱਕੀ 'ਤੇ ਹੋ ਜਾਏ, ਉਹਦੇ 'ਚ ਕੁਛ ਨਾ ਕੁਛ ਹੁੰਦਾ ਹੈ। ਅਸੀਂ ਹੁਣ ਇਹੀ ਕਿ ਸਾਰਿਆਂ ਨੂੰ ਕਹਿ ਅਪੀਲ ਕੀਤੀ ਹੋਈ ਹੈ ਵੀ ਬਣ ਕੇ ਰਹੋ, ਔਰ ਜਿਸ ਤਰ੍ਹਾਂ ਅੱਜ ਦੋ ਹਜ਼ਾਰ ਦੋ ਹਜ਼ਾਰ ਇੱਕ ਤੋਂ ਚੱਲਦੀ ਆ ਰਹੀ ਹੈ, ਇਸੇ ਤਰ੍ਹਾਂ ਆਪਣੇ ਸਮਾਜ ਸੇਵੀ ਕੰਮ ਕਰਕੇ ਅਤੇ ਇਸ ਨੂੰ ਵਧਾਈਏ ਤਾਂ ਕਿ ਸਮਾਣੇ ਦੇ ਵਿੱਚ ਸਾਡੀ ਸੀਨੀਅਰ ਸਿਟੀਜ਼ਨ ਕੌਂਸਲ ਦਾ ਨਾਮ ਹੋਵੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।